ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਭਖਦਾ ਜਾ ਰਿਹਾ ਹੈ। ਹੁਣ ਸਿਮਰਨਜੀਤ ਸਿੰਘ ਮਾਨ ਨੇ ਵੱਡੇ ਸਵਾਲ ਖੜੇ ਕੀਤੇ ਨੇ। ਦੱਸ ਦਈਏ ਕਿ ਸਿਮਰਨਜੀਤ ਮਾਨ ਦਾ ਕਹਿਣਾ ਹੈ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਜੋ ਜਥੇਦਾਰ ਸੀ, ਉਹਨਾਂ ਨੂੰ ਬੋਟੀ-ਬੋਟੀ ਕਰਕੇ ਸੁੱਟ ਦਿੱਤਾ ਸੀ, ਉਹ ਵੀ ਸਤਲੁਜ ਦਰਿਆ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਸਿਮਰਨਜੀਤ ਮਾਨ ਦਾ ਕਿ ਜਦੋਂ ਜਥੇਦਾਰ ਕਾਉਂਕੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤਾਂ ਉਸ ਤੋਂ ਬਾਅਦ ਜਿਹੜਾ ਜਥੇਦਾਰ ਕਾਉਂਕੇ ਆ, ਉਹਨਾਂ ਨੂੰ ਬੋਟੀ-ਬੋਟੀ ਕਰਕੇ ਸਤਲੁਜ ਦੇ ਦਰਿਆ ਵਿੱਚ ਸੁੱਟ ਦਿੱਤਾ ਮੱਛੀਆਂ ਨੂੰ ਖਾਣ ਦੇ ਲਈ। ਇਸ ਤੋਂ ਬਾਅਦ ਬੀਪੀ ਤਿਵਾੜੀ ਤਿਹਾੜੀ ਦੀ ਜਿਹੜੀ ਰਿਪੋਰਟ ਆਈ ਆ ਤਿਵਾੜੀ ਦੀ, ਉਹਨਾਂ ਦਾ ਕਹਿਣਾ ਸੀ ਕਿ ਇਹ ਜਾਂਚ ਚੱਲ ਰਹੀ ਆ, ਪਰ
ਪਾਰਲੀਮੈਂਟ ਦੇ ਵਿੱਚ ਕਲੀਅਰ ਕਰ ਦਿੱਤਾ ਹੋਇਆ। ਅਮਿਤ ਸ਼ਾਹ ਜੋ ਬੋਲ ਗਏ ਨੇ, ਉਸ ਤੋਂ ਬਾਅਦ ਤੁਸੀਂ ਕੀ ਉਹਨਾਂ ਤੇ ਭਰੋਸਾ ਕਰ ਸਕਦੇ ਹੋ, ਕੀ ਐਕਸਪੈਕਟ ਕਰ ਸਕਦੇ ਹੋ?
ਯਾਨੀ ਹਰਪ੍ਰੀਤ ਸਿੰਘ ਹੋਣਾ ਕਿਹਾ ਕਿ ਅਗਰੈਸਿਵ ਹੋ ਕੇ ਇਹਨਾਂ ਨੂੰ ਇਹੋ ਜਿਹਾ ਬਿਆਨ ਨਹੀਂ ਸੀ ਦੇਣਾ ਚਾਹੀਦਾ। ਅਮਿਤ ਸ਼ਾਹ ਨੂੰ, ਅਮਿਤ ਸ਼ਾਹ ਨੂੰ।
ਕਿਹਨਾਂ ਨੂੰ ਨਹੀਂ ਸੀ ਦੇਣਾ ਚਾਹੀਦਾ? ਤੁਹਾਨੂੰ ਕੀ ਲੱਗਦਾ ਕਿ ਅਮਿਤ ਸ਼ਾਹ ਜਿਹੜਾ ਭੋਲਾ ਹੈ ਕਿ ਆਪਣੇ ਆਪ ਵੈਸੇ ਹੀ ਦੇ ਗਿਆ ਜਾਂ ਉਹਦੇ ਮੂੰਹੋਂ ਨਿਕਲ ਗਿਆ? ਅਮਿਤ ਸ਼ਾਹ ਹੈ, ਹੋਮ ਮਿਨਿਸਟਰ ਆਫ ਇੰਡੀਆ, ਉਹਨੇ ਆਪਣੀ ਪਾਲਿਸੀ ਡਿਕਲੇਅਰ ਕੀਤੀ ਹੈ।
ਕੰਵਰਪਾਲ ਸਿੰਘ ਜੀ, ਜਿਵੇਂ ਭਾਰਤੀ ਜੁਝਾਰੂਆਂ ਦੇ ਕਤਲ ਹੋਏ ਆ, ਸਿੱਖ ਜਥੇਬੰਦੀਆਂ ਵੱਖਰੇ ਵੱਖਰੇ ਤੌਰ ਤੇ ਆਪਣੇ ਆਪਣੇ ਪੱਧਰ ਤੇ ਇਹਨੂੰ ਮੁੱਦਿਆਂ ਨੂੰ ਚੁੱਕ ਰਹੀਆਂ, ਕੋਈ ਸੰਭਾਵਨਾ ਹੈਗੀ ਆ ਸਾਰੀਆਂ ਸਿੱਖ ਜਥੇਬੰਦੀਆਂ, ਭਾਵੇਂ ਉਹ ਗਰਮ ਧੜੇ ਨਾਲ ਸੰਬੰਧ ਰੱਖਦੀਆਂ ਜਾਂ ਨਰਮ ਧੜਿਆਂ ਨਾਲ ਰੱਖਦੀਆਂ, ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਸੰਭਾਵਨਾ ਕੋਈ ਪ੍ਰਾਪਤੀ ਵੀ ਹੋ ਸਕੇ?
ਦੇਖੋ, ਇੱਕ ਪਲੇਟਫਾਰਮ ਤੇ ਇਕੱਠੇ ਹੋਣਾ, ਜਿਹੜਾ ਇੱਕ ਪਲੇਟਫਾਰਮ ਹੈ ਉਹ ਤੇ ਅਕਾਲ ਤਖਤ ਹੈ। ਜੇ ਅਕਾਲ ਤਖਤ ਸਾਹਿਬ ਕਦੇ ਵੀ ਸਾਨੂੰ ਆਵਾਜ਼ ਮਾਰਦੇ ਨੇ ਔਰ ਜਿਹੜਾ ਪ੍ਰੋਗਰਾਮ ਬੰਦੀ ਸਿੰਘਾਂ ਲਈ ਜਾਂ ਸਿੱਖਾਂ ਦੇ ਹਿੱਤ ਵਿੱਚ ਹੁੰਦਾ, ਅਸੀਂ ਹਮੇਸ਼ਾ ਹਾਜ਼ਰ ਰਹਿੰਦੇ ਹਾਂ ਔਰ ਹਮੇਸ਼ਾ ਸਾਡਾ ਜਿਹੜਾ ਰਿਸਪੌਂਸ ਹੈ ਉਹ ਪੋਜ਼ੀਟਿਵ ਹੁੰਦਾ ਔਰ ਅਸੀਂ ਉਹਨਾਂ ਦੀ ਹਮਾਇਤ ਵੀ ਕਰਦੇ ਹਾਂ ਉਸ ਪ੍ਰੋਗਰਾਮ ਦੀ। ਪਰ ਜੇ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਕਿਤੇ ਕਿਤੇ ਸਾਨੂੰ ਕੋਈ ਗੜਬੜ ਲੱਗਦੀ ਹੈ, ਕਿਤੇ ਕੋਈ ਸਾਨੂੰ ਰਾਜਸੀ ਬੋ ਆਉਂਦੀ ਹੈ, ਤੇ ਅਸੀਂ ਫਿਰ ਉਸ ਤੋਂ ਆਪਣਾ ਆਪ ਨੂੰ ਕਿਨਾਰਾ ਵੀ ਕਰ ਲੈਂਦੇ ਹਾਂ। ਪਰ ਅਸੀਂ ਕਦੀ ਅੜਚਨ ਨਹੀਂ ਬਣੇ, ਅਸੀਂ ਕਦੀ ਬਾਧਾ ਨਹੀਂ ਬਣੇ। ਜੇ ਉਹ ਵੀਹ ਤਰੀਕ ਨੂੰ ਕਰਨ ਜਾ ਰਹੇ ਸੀ ਤੇ ਅਸੀਂ ਉਹ ਉਹ ਸਪੋਰਟਿਵ ਹੀ ਰੋਲ ਸੀਗਾ ਸਾਡਾ। ਪਰ ਜੇ ਉਹਨਾਂ ਨੇ ਵਿਡਰਾਅ ਕੀਤਾ ਔਰ ਬਿਨਾਂ ਕਾਰਨ ਦੱਸਿਆ ਵਿਡਰਾਅ ਕੀਤਾ ਔਰ ਜਿਹੜਾ ਹਜ਼ਮ ਵੀ ਨਹੀਂ ਹੋ ਰਿਹਾ ਵਿਡਰਾਅ ਦਾ ਕਾਰਨ ਜਿਹੜਾ, ਤੇ ਸਾਨੂੰ ਉਸ ਚੀਜ਼ ਦਾ ਦੁੱਖ ਵੀ।
ਜਥੇਦਾਰ ਕਾਉਂਕੇ ਦਾ ਜਦੋਂ ਸਮਾਗਮ ਸੀ ਅਕਾਲ ਤਖਤ ਸਾਹਿਬ ਤੇ, ਤੇ ਸਮੂਹਕ ਜਥੇਬੰਦੀਆਂ ਸਾਰੀਆਂ ਗਰਮ ਖਿਆਲੀ ਹੋਣ ਜਾਂ ਨਰਮ ਖਿਆਲੀ ਸਾਰੀਆਂ ਇਕੱਠੀਆਂ ਸੀ, ਕੀ ਲੱਗਦਾ ਨਹੀਂ ਸੀ ਕਿ ਉਸ ਦਿਨ ਕੋਈ ਗੁਰਮਤਾ ਹੁੰਦਾ, ਆਪਸੀ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ?
ਦੇਖੋ, ਪ੍ਰੋਗਰਾਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਰਗੇਨਾਈਜ਼ ਕੀਤਾ ਗਿਆ ਸੀਗਾ ਤੇ ਸਾਰੀਆਂ ਜਥੇਬੰਦੀਆਂ ਨੇ ਉੱਥੇ ਵੀ ਗਈਆਂ ਨੇ ਔਰ ਮਾਨ ਸਾਹਿਬ ਨੇ ਪਿੰਡ ਵੀ ਆਰਗੇਨਾਈਜ਼ ਕੀਤਾ ਸੀ, ਉੱਥੇ ਵੀ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇ। ਸੰਘਰਸ਼ ਤਾਂ ਜਾਰੀ ਹੈ ਔਰ ਜਿੱਥੋਂ ਤੱਕ ਤੁਹਾਡੀ ਗੱਲ ਹੈਗੀ ਕਿ ਉੱਥੇ ਸਾਂਝੇ ਰੂਪ ਦੇ ਵਿੱਚ ਗੁਰਮਤਾ ਹੁੰਦਾ ਹੋਣਾ ਚਾਹੀਦਾ ਸੀ। ਜਿਹੜਾ ਨੇ ਪ੍ਰੋਗਰਾਮ ਦੀ ਦਾ ਸੱਦਾ ਦਿੱਤਾ, ਅਗਰ ਉਹ ਇਸ ਚੀਜ਼ ਦੇ ਵੱਲ ਕੁਛ ਕੁਝ ਰਿਜ਼ਲਟ ਕੱਢਣਾ ਚਾਹੁੰਦੇ ਤੇ ਉਹਨਾਂ ਨੂੰ ਇਹ ਇਹ ਵੀ ਕਰ ਲੈਣਾ ਚਾਹੀਦਾ ਸੀ।
ਮਾਨ ਸਾਹਿਬ,
ਕਟਰ ਦੇ ਕੋਲੇ ਜਿਹੜੇ ਅੱਠ ਨੇਵੀ ਦੇ ਇੰਡੀਅਨ ਸੀਗੇ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀਗੀ, ਉਹ ਉਹਨਾਂ ਨੇ ਰੱਦ ਕਰਾਈ ਹੈ ਪ੍ਰਾਈਮ ਮਿਨਿਸਟਰ ਮੋਦੀ ਨੇ ਤੇ ਸਾਰੇ ਬੀਜੇਪੀ ਆਰਐਸਐਸ ਨੇ। ਜੇ ਕਟਰ ਦੇ ਵਿੱਚ ਜਾ ਕੇ ਇੱਕ ਮੁਸਲਮਾਨ ਦੇਸ਼ ਡੈਥ ਪੈਨਲਟੀ, ਮੌਤ ਦੀ ਸਜ਼ਾ ਨੂੰ ਢਿੱਲਾ ਕਰ ਸਕਦਾ ਤੇ ਹਿੰਦੂ ਧਰਮ ਤੇ ਹਿੰਦੂਤਵਾ ਜਿਹੜਾ ਇਹ ਸਾਡੇ ਕੈਦੀ ਹੈ, ਉਹਨਾਂ ਨੂੰ ਕਿਉਂ ਨਹੀਂ ਛੱਡ ਸਕਦਾ? ਕਿਉਂ ਨਹੀਂ ਉਹਨਾਂ ਦੀ ਜਿਹੜੀ ਮੌਤ ਦੀ ਸਜ਼ਾ ਹੈ ਉਸ ਨੂੰ ਖਤਮ ਕਰ ਸਕਦਾ? ਅਤੇ ਜੇ ਪੰਦਰਾਂ ਅਗਸਤ, ਜਿੱਥੇ ਹਿੰਦੂਤਵਾ ਦੇ ਲੋਕ ਆਪਣੀ ਆਜ਼ਾਦੀ ਦਾ ਦਿਨ ਮੰਨਦੇ ਹੈ, ਮਨਾਉਂਦੇ ਹੈ, ਪਿਛਲੇ ਸਾਲ ਬੀਬੀ ਬਾਣੋ ਜਿਹਦੇ ਉੱਤੇ ਜਬਰ ਜਨਾਹ ਕੀਤਾ ਗਿਆ ਹਿੰਦੂਤਵਾ ਨੇ, ਅਤੇ ਜਿਹੜੇ ਕਤਲ ਸੀਗੇ ਉਹ ਕਾਤਲ ਸੀਗੇ, ਉਹ ਸਾਰੇ ਜੇਲ੍ਹ ਦੇ ਵਿੱਚੋਂ ਰਿਹਾ ਕਰਾ ਤੇ। ਮੇਰਾ ਕਹਿਣ ਦਾ ਮਤਲਬ ਹੈ ਕਿ ਸਿੱਖਾਂ ਦੇ ਲਈ ਜਸਟਿਸ ਹੈ ਹੀ ਨਹੀਂ ਕਿ ਜੇ ਕਟਰ ਦੇ ਕੋਲੇ ਜਾ ਕੇ ਤੁਸੀਂ ਇਹ ਮਾਫੀ ਮੰਗਵਾ ਸਕਦੇ ਹੋ ਅੱਠ ਨੇਵਲ ਪਰਸਨਸ ਦੀ, ਜਿਹੜੇ ਇਜ਼ਰਾਈਲ ਦੀ ਖੁਫੀਆ ਏਜੰਸੀ ਮਸਾਦ ਦੇ ਨਾਲ ਰਲ ਕੇ ਉੱਥੋਂ ਦੀ ਖੁਫੀਆ ਇਨਫੋਰਮੇਸ਼ਨ ਲੈ ਕੇ ਇੰਡੀਆ ਨੂੰ ਵੀ ਦਿੰਦੇ ਸੀਗੇ, ਇਜ਼ਰਾਈਲ ਨੂੰ ਵੀ ਦਿੰਦੇ ਸੀਗੇ, ਉਹ ਤਾਂ ਤੁਸੀਂ ਮਾਫ ਕਰਵਾ ਲਏ ਹੈ। ਅਤੇ ਅਮਿਤ ਸ਼ਾਹ ਜੀ ਇਹੋ ਜਿਹਾ ਬੇਹੂਦਾ ਬਿਆਨ ਦਿੰਦੇ ਹੈ ਕਿ ਇਹ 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 ਐਂ ਕਰਨ ਫਿਰ ਅਸੀਂ ਦੇਖਾਂਗੇ। ਮੇਰਾ ਮਤਲਬ ਹੈ ਅਸੀਂ ਇਹੋ ਜਿਹੇ ਲੋਕਾਂ ਦੇ ਨਾਲ ਨਹੀਂ ਵੱਸ ਸਕਦੇ, ਨਹੀਂ ਰਹਿ ਸਕਦੇ। ਹੁਣ ਇਹ ਚੈਪਟਰ ਖਤਮ ਹੋ ਜਾਊਗਾ। ਜਿਹੜਾ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਇਹ ਕਤਲ ਸ਼ੁਰੂ ਕਰ ਦਿੱਤੇ ਹੈ, ਅਸੈਸੀਨੇਸ਼ਨਸ, ਇਹਦੇ ਨਾਲ ਇੰਡੀਆ ਦੀ ਡਿਫੈਂਸ ਪਾਲਿਸੀ ਦੇ ਉੱਤੇ ਵੀ ਬਹੁਤ ਫਰਕ ਪਿਆ ਹੈ। ਕਿਉਂ ਕਰਕੇ ਛੱਬੀ ਤਰੀਕ ਨੂੰ ਕੁਆਡ ਦੇ ਜਿਹੜੇ ਦੂਜੇ ਮੈਂਬਰ ਹੈਗੇ ਹੈ, ਜਾਪਾਨ ਤੇ ਆਸਟ੍ਰੇਲੀਆ, ਉਹਨਾਂ ਦੇ ਵੀ ਪ੍ਰਾਈਮ ਮਿਨਿਸਟਰਸ ਨੇ ਛੱਬੀ ਨੂੰ ਆਉਣਾ ਸੀ। ਕੁਆਡ ਜਿਹੜਾ ਇਹ ਚੀਨ ਦੇ ਖਿਲਾਫ ਡਿਫੈਂਸ ਬਣਾਇਆ ਹੋਇਆ ਸਾਰਿਆਂ ਨੇ, ਇਹਨਾਂ ਦੀ ਮੀਟਿੰਗ ਸੀਗੀ ਤੇ ਕੁਆਡ ਦੀ ਵੀ ਇਹ ਮੀਟਿੰਗ ਰੱਦ ਕੀਤੀ ਗਈ ਹੈ। ਜਦੋਂ ਅਮਰੀਕਾ ਤੇ ਵੈਸਟਰਨ ਕੰਟਰੀਜ਼ ਦੇ ਨਾਲ ਸਮਝੌਤਾ ਸਿੱਖਾਂ ਦੇ ਕਤਲ ਤੇ ਟੁੱਟ ਚੁੱਕਿਆ, ਹੁਣ ਆਪਣਾ ਫੋਰਨ ਮਿਨਿਸਟਰ ਪੰਜ ਦਿਨ ਰੂਸ ਦੇ ਕੋਲੇ ਜਾ ਕੇ ਬੈਠ ਕੇ ਉੱਥੇ ਪਤਾ ਨਹੀਂ ਉਹਨਾਂ ਤੋਂ ਕੀ ਲਿਆ ਕੀ ਨਹੀਂ ਲਿਆ। ਹੁਣ ਫੇਰ ਇਹ ਰੂਸੀਆਂ ਦੇ ਕੈਂਪ ਦੇ ਵਿੱਚ ਆਪਣੀ ਫੋਰਨ ਪਾਲਿਸੀ ਨੂੰ ਲੈ ਗਏ।
ਉਸ ਰਿਪੋਰਟ ਤੇ ਵੀ ਸਵਾਲ ਖੜੇ ਕੀਤੇ ਨੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਉਸ ਵਕਤ ਬਾਦਲਾਂ ਦੀ ਸਰਕਾਰ ਸੀ ਤੇ ਉਹਨਾਂ ਨੇ ਬਾਦਲ ਦੀ ਸਰਕਾਰ ਨੂੰ ਵੀ ਘੇਰਿਆ ਤੇ ਇਹ ਵੀ ਕਿਹਾ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕਤਲ ਹੋਇਆ ਸੀ, ਉਹਨਾਂ ਨੂੰ ਬੋਟੀ-ਬੋਟੀ ਕਰਕੇ ਸਤਲੁਜ ਦਰਿਆ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਇਹ ਕੇਸ ਨੂੰ ਉਸੇ ਤਰ੍ਹਾਂ ਬੰਦ ਕਰਤਾ। ਪਰ ਹੁਣ ਉਹਨਾਂ ਨੇ ਮੌਜੂਦਾ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਜੇ ਜਾਂਚ ਤੋਂ ਬਾਅਦ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਜਿਹੜੀ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਸਿਮਰਨਜੀਤ ਮਾਨ ਨੇ ਇਹ ਸਵਾਲ ਖੜਾ ਕੀਤਾ ਹੈ ਕਿ ਉਸ ਵਕਤ ਪੁਲਿਸ ਪ੍ਰਸ਼ਾਸਨ ਨੇ ਜਥੇਦਾਰ ਕੌਂਕੇ ਨੂੰ ਬੋਟੀ-ਬੋਟੀ ਕਰਕੇ ਛੁੱਟ ਕੇ ਬੋਟੀ-ਬੋਟੀ ਕਰਕੇ ਜਿਹੜਾ ਦਰਿਆ ਵਿੱਚ ਸੁੱਟ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਇਹ ਸਿਮਰਨਜੀਤ ਮਾਨ ਦਾ ਬਿਆਨ ਆਇਆ। ਹੋ ਸਕਦਾ ਹੈ ਕਿ ਇਸ ਦੀ ਜਾਂਚ ਬਰੀਕੀ ਨਾਲ ਹੋਵੇ, ਪਰ ਉੱਥੇ ਹੀ ਵੱਡਾ ਬਿਆਨ ਸਿਮਰਨਜੀਤ ਸਿੰਘ ਮਾਨ ਦਾ ਕਿਤੇ ਨਾ ਕਿਤੇ ਜਿਹੜਾ ਸਵਾਲ ਖੜੇ ਕਰ ਰਿਹਾ ਹੈ, ਕਿਉਂਕਿ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਉਹਨਾਂ ਦਾ ਕਹਿਣਾ ਹੈ। ਇਸ ਨੂੰ ਲੈ ਕੇ ਸਿਮਰਨਜੀਤ ਮਾਨ ਨੇ ਹੁਣ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਤੇ ਵੀ ਸਵਾਲ ਖੜੇ ਕੀਤੇ ਨੇ ਤੇ ਮੌਜੂਦਾ ਸਰਕਾਰ ਨੂੰ ਕਿਹਾ ਹੈ ਕਿ ਇਸ ਕੇਸ ਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ।